ਮੰਮੀ।
ਹਾਂ।
ਕੀ ਕਰਨ ਡੇ ਜੇ?
ਕਰਨਾ ਕੀ ਆ ਪੁੱਤ, ਧਨੀਆ ਪਾਉਣਾ ਸਬਜ਼ੀ ਵਿੱਚੋਂ ਲੈਣ ਆਈ ਆ।
ਹਾਂ, ਉਹ ਮੈਂ ਕਾਲਜ ਜਾਣਾ ਵਾ ਤੇ ਲੇਟ ਹੋ ਜਾਣਾ ਰੋਜ਼,
ਅੱਛਾ, ਤਿਆਰ ਤੇ ਤੂੰ ਹੋ ਗਿਆ ਵਾ।
ਤੇ ਰੋਟੀ ਲਾ ਦੋ ਮੈਨੂੰ।
ਰੋਟੀ ਬਸ ਮੈਂ ਲਾਉਣ ਲੱਗੀ ਆ, ਆ ਧਨੀਆ ਮਾਸਾ ਕੁ ਲੈਣ ਆਈ ਸੀਗੀ। ਤੇ ਦਲਜੀਤ ਕੀ ਕਰਨ ਡਈ ਆ?
ਓਏ ਉਹ ਪੋਚੇ ਲਾਉਣ ਡਈ ਅੰਦਰ।
ਪੋਚੇ ਲਾਉਣ ਡਈ ਆ ਜੇ?
ਆਹੋ,
ਐਡੀ ਹੋਣੀ ਆ ਕਿ ਤੈਨੂੰ ਪਤਾ ਨਹੀਂ ਵੀ ਟਾਈਮ ਨਾਲ ਮੈਂ ਤਿਆਰ ਹੋ ਜਾ। ਹੈਂ, ਉੱਠਦੀ ਬੜੀ ਲੇਟ ਵਾ, ਜੋ ਸਵੇਰ ਤੋਂ ਲੱਗਣੀ ਆਵਾਜ਼ਾਂ ਮਾਰਨ, ਉੱਠਣ ਦਾ ਨਾਂ ਹੀ ਨਹੀਂ ਲੈਂਦੀ।
ਸਹੀ ਗੱਲ ਵਾ, ਉਹੀ ਤੇ ਗੱਲ ਵਾ। ਆਹੋ,
ਤੇ ਪਿਓ ਤੇਰਾ ਤੈਨੂੰ ਠਾਲ ਲੈਂਦਾ ਵਾ ਤੇ ਉਹਨੂੰ ਨਹੀਂ ਆਵਾਜ਼ ਮਾਰਦਾ, ਐਡੀ ਛਿੰਦੀ ਰੱਖੀ ਆ। ਹੈਂ,
ਕੀ ਪਤਾ ਕੀ ਹੈ ਤੇ ਕੀ ਨਹੀਂ। ਏਦਾਂ ਕਰੋ, ਰੋਟੀ ਦੋ ਮੈਨੂੰ ਤੇ ਮੈਂ ਜਾਵਾਂ ਯਾਰ।
ਆਹ ਬੰਦਾ ਚੱਲ ਆਵਾਜ਼ ਹੀ ਮਾਰ ਦਿੱਤੀ ਪੁੱਤ ਨੂੰ। ਤੂੰ ਚੱਲ, ਮੈਂ ਆ ਗਈ, ਉਹ ਦੋ ਤਾਣੇ ਧਨੀਏ ਦੇ ਲੈ ਆਵਾਂ।
ਚੱਲ ਲੈ ਆਓ, ਲੈ ਆਓ।
ਐਡੀ ਸ਼ਦੈਣ ਵਾ ਵੀ ਬੰਦਾ ਉੱਠ ਕੇ ਨਾਲ ਹੱਥ ਪੱਥ ਮਰਾ ਦਿੰਦਾ ਵਾ। ਹੁਣ ਉੱਠ ਕੇ ਤੇ ਡਈ ਆ ਪੋਚੇ ਲਾਉਣ, ਕਦੋਂ ਇਹਦੇ ਪੋਚੇ ਲੱਗਣੇ ਆ ਤੇ ਕਦੋਂ ਇਹਨੇ ਕਾਲਜ ਜਾਣਾ ਵਾ। ਸ਼ਦੈਣ ਅੰਤਰੀ ਕੇ ਥਾਂ ਦੀ। ਚੱਲ ਇੰਨਾ ਕੀ ਬੜਾ ਵਾ, ਮੁੜ ਕੇ ਮੁੰਡੇ ਨੇ ਕਹਿਣਾ ਮੈਨੂੰ ਲੇਟ ਕਰਤਾ ਵਾ। ਜਾ ਕੇ ਤੇ ਰੋਟੀ ਪਾ ਕੇ ਤੇ ਦਵਾਂ ਇਹਨੂੰ ਮੈਂ। ਦਲਜੀਤ, ਤੂੰ ਕਾਲਜ ਨਹੀਂ ਜਾਣਾ ਅੱਜ?
ਹਾਂਜੀ ਮੰਮੀ। ਜਾਣਾ ਮੰਮੀ, ਮੈਂ ਨਹਾ ਧੋ ਲਿਆ ਵਾ। ਬਸ ਮੈਂ ਝਾੜੂ ਝੂੜੂ ਲਾਤਾ, ਪੋਚੇ ਰਹਿ ਗਏ ਤੇ ਮੈਂ ਲਾਤੇ ਆ।
ਅੱਛਾ, ਤੇ ਤੇ ਰਹਿਣ ਦਿੰਦੀ ਪੋਚੇ, ਪੋਚੇ ਲਾਉਣੇ ਜ਼ਰੂਰੀ ਸੀਗੇ?
ਤੁਸੀਂ ਫੇਰ ਮੈਨੂੰ ਗੱਲਾਂ ਕਰਦੇ ਆ। ਹੁਣ ਤਾਂ ਨਹੀਂ ਮੈਨੂੰ ਕੋਈ ਗੱਲ ਕਰੋਗੇ?
ਲੈ ਦੱਸ,
ਵੇਖ ਲਓ, ਹੁਣ ਮੈਂ ਸਾਰਾ ਕੰਮ ਕਰਤਾ ਵਾ।
ਉਹ ਮੈਂ ਤੈਨੂੰ ਕਿਹੜੀਆਂ ਗੱਲਾਂ ਕਰਨੀ ਆ, ਤੂੰ ਵੀ ਸ਼ਦੈਣ ਹੀ ਆ। ਹੈਂ, ਏਦਾਂ ਕਰ, ਪੋਚਾ ਰਹਿਣ ਦੇ ਤੇ ਜਾ।
ਨਹੀਂ, ਹੁਣ ਥੋੜਾ ਜਿਹਾ ਰਹਿ ਗਿਆ ਵਾ, ਲੱਗ ਜਾਣਾ।
ਆਹੇ ਰਹਿਣ ਦੇ, ਉਹ ਵੀਰ ਤੇਰਾ ਤਿਆਰ ਹੋਇਆ ਤੇ ਨਾਲ ਹੀ ਚੱਲ ਜਾ।
ਕੋਈ ਨਹੀਂ, ਕੋਈ ਨੀ। ਉਹਨੇ ਵੀ ਫੇਰ ਗੱਲਾਂ ਕਰਨੀਆਂ, ਉਹਦੇ ਨਾਲ ਨਹੀਂ ਜਾਣਾ ਮੰਮੀ ਮੈਂ।
ਲੈ ਦੱਸ, ਮੈਨੂੰ ਲੱਗਦਾ ਵਾ ਡਰ ਦਲਜੀਤ, ਆਪਣੇ ਭਰਾ ਨਾਲ ਜਾਇਆ ਕਰ ਤੇ ਆਪਣੇ ਭਰਾ ਨਾਲ ਆਇਆ ਕਰ।
ਤੇ ਮੰਮੀ ਤੁਹਾਨੂੰ ਪਤਾ ਉਹ ਕਿੱਦਾਂ ਬੋਲਦਾ ਮੈਨੂੰ। ਜਾਂ ਫਿਰ ਤੁਸੀਂ ਕਹੋ ਉਹਨੂੰ ਜਾ ਕੇ।
ਨਹੀਂ ਬੋਲਦਾ, ਮੈਂ ਉਹਨੂੰ ਸਮਝਾ ਦਿੰਨੀ ਆ। ਬਸ ਰੋਟੀ ਖਾਣ ਲੱਗਾ ਤੂੰ ਵੀ ਆਣ ਕੇ ਰੋਟੀ ਖਾ ਲਾ, ਦੋਵੇਂ ਭੈਣ ਭਰਾ ਰੋਟੀ ਖਾਓ ਤੇ ਜਾਓ ਟਾਈਮ ਦੇ ਨਾਲ, ਠੀਕ ਵਾ ਨਾ?
ਚੱਲ ਮੈਂ ਆ ਗਈ। ਚੱਲ ਮੈਂ ਕੱਪੜੇ ਪਾ ਕੇ ਆ ਗਈ। ਚਲੋ ਠੀਕ ਆ, ਆ ਗਈ, ਆ ਗਈ ਬਸ।
ਛੇਤੀ ਆ ਜਾ ਫਿਰ।
ਮੰਮੀ ਆਹ ਰੱਖ ਲਓ ਭਾਂਡੇ।
ਖਾ ਲਈ ਆ ਨਾ ਰੋਟੀ ਹੁਣ ਰੱਜ ਕੇ?
ਆਹੋ।
ਮੇਰੀ ਗੱਲ ਸੁਣ, ਹੁਣ ਨਾ ਆਪਣੀ ਭੈਣ ਨੂੰ ਅੱਜ ਨਾਲ ਲੈ ਕੇ ਜਾਣਾ ਈ।
ਕਿਉਂ?
ਪੁੱਤ ਨਾਲ ਲੈ ਕੇ ਜਾਇਆ ਕਰ ਤੇ ਨਾਲ ਲੈ ਕੇ ਆਇਆ ਕਰ, ਤੈਨੂੰ ਪਤਾ ਸਮਾਂ ਕਿੰਨਾ ਮਾੜਾ ਵਾ।
ਆਹੋ, ਸਮਾਂ ਤਾਂ ਮਾੜਾ ਹੈਗਾ ਹੀ ਆ।
ਆਹੋ, ਤੂੰ ਸਮਝਦਾ ਨੀਗਾ ਗੱਲ ਨਾ, ਉਹਦੇ ਨਾਲ ਲੜਦਾ ਰਹਿਣਾ ਵਾ। ਉਹਨੇ ਵਿਆਹ ਕਰਤਾ ਉਹਦਾ ਤਾਂ ਉਹਨੇ ਦੂਜੇ ਘਰ ਚਲ ਜਾਣਾ ਵਾ, ਹੈਂ, ਫਿਰ ਤੂੰ ਤਰਸਿਆ ਕਰਨਾ ਉਹਨੂੰ ਮਿਲਣ ਵਾਸਤੇ।
ਕਰ ਦੋ ਵਿਆਹ ਕਿ ਜਿਹੜਾ ਛੇਤੀ ਕਰਨਾ ਤੁਸੀਂ ਜਿਹੜਾ।
ਆਹੋ, ਤੂੰ ਤੇ ਬੜਾ ਕਾਹਲਾ ਵਾ, ਤੇਰੇ ਗੁਣ ਲੱਜ ਜੇ ਹਨਾ।
ਆਹੋ, ਗਲੋਂ ਲਾ ਜੇ ਇੱਥੇ।
ਆਹ ਕੁੜੀਆਂ ਵਿਆਹੀਆਂ ਤੇ ਗਈਆਂ, ਮੁੜ ਕੇ ਅਗਲੇ ਦੀ ਮਰਜ਼ੀ ਆ ਘਰ ਆਉਣ ਦੇਵੇ ਕਿ ਨਾ ਆਉਣ ਦੇਵੇ। ਪਰ ਤੂੰ ਨਾ ਏਦਾਂ ਨਾ ਕਰਿਆ ਕਰ ਉਹਦੇ ਨਾਲ, ਫਿਰ ਵੀ ਤੇਰੀ ਭੈਣ ਵਾ।
ਉਹ ਨਹੀਂ ਕਰਦਾ ਯਾਰ, ਮੈਂ ਕਰਨੇ ਅੱਗੇ, ਕੋਈ ਗੱਲ ਨਹੀਂ।
ਆਹੋ, ਹੁਣ ਜਾਣਾ ਤਾਂ ਤੂੰ ਉਸੇ ਕਾਲਜ ਹੀ ਹੁੰਦਾ ਵਾ।
ਆਹੋ,
ਚੁੱਪ ਕਰਕੇ ਤੇ ਆਪਣੀ ਭੈਣ ਨੂੰ ਨਾਲ ਖੜ, ਠੀਕ ਵਾ ਨਾ?
ਲੈ ਜਾਊਂਗਾ।
ਆਹੋ, ਉਹਨੂੰ ਮੈਂ ਕਿਹਾ ਸੀ, ਕਹਿੰਦੀ ਤੁਸੀਂ ਕਹਿ ਦੋ ਸਾਇਰਸ ਨੂੰ, ਮੈਂ ਨਾਲ ਲੜਦਾ ਵਾ।
ਨਹੀਂ ਲੜਦਾ ਯਾਰ ਮੈਂ।
ਹਾਂ, ਤੇ ਜੇ ਮੈਨੂੰ ਪਤਾ ਲੱਗਾ ਨਾ ਤੂੰ ਲੜਿਆ ਵਾ, ਤੇ ਫੇਰ ਵੇਖੀ ਤੇਰਾ ਮਾਂਜਾ ਕਿੱਦਾਂ ਲਾਉਣੀ ਅੱਜ ਮੈਂ।
ਨਹੀਂ ਲੜਦਾ ਮੈਂ, ਕਹਿੰਦਾ ਲੜਾਂ ਦਾ ਹੱਦ ਹੋ ਗਈ ਆ।
ਆਹ, ਤੂੰ ਤਾਂ ਕਿਤੇ ਲੜਦਾ ਹੀ ਨਹੀਂ ਤੇ ਮੈਂ ਹੀ ਤੇ ਕਹਿੰਦੀ ਤੈਨੂੰ ਸਾਰਾ ਕੁਛ।
ਆਹੋ, ਹੋ ਗਈ ਤਿਆਰ?
ਬਸ ਲਾ ਲਿਆ ਪੋਚਾ, ਉਹਨੇ ਆਉਣ ਲੱਗੀ ਆ।
ਅੱਛਾ,
ਹੈਂ, ਹੁਣ ਕਵੀ ਨਾ ਕੁਛ ਵੀ ਉਹਨੂੰ, ਚੰਗਾ?
ਉਹ ਨਹੀਂ ਕਹਿੰਦਾ, ਮੈਂ ਕੀ ਕਹਿਣਾ ਵਾ, ਲੈ ਜਾਣਾ ਵਾ।
ਆਹ, ਚੁੱਪ ਕਰਕੇ ਤੇ ਲੈ ਜਾ ਨਾਲ ਉਹਨੂੰ। ਆਹੋ, ਚੱਲ ਮੈਂ ਵੇਖ ਲਾਂ ਕੰਮ ਕੋਈ ਹੋਰ।
ਉਹ ਜੀਵਨ, ਉਹ ਕਿੱਥੇ ਆ? ਇਹ ਤਾਂ ਬਾਹਰ ਆ।
ਆ ਗਈ ਜੇ।
ਹਾਂਜੀ ਦੱਸੋ।
ਕੀ ਗੱਲ, ਨਿਆਣੇ ਹੋਏ ਨਹੀਂ ਤਿਆਰ ਇਹਦੇ?
ਹੋ ਗਏ ਆ, ਬਸ ਜਾਣ ਲੱਗੇ ਆ।
ਹੈਂ, ਮੈਂ ਤਾਂ ਆਖਿਆ ਅੰਦਰ ਹੀ ਲੇਟਣ ਡੇ ਜਾਂਦੇ।
ਨਹੀਂ ਨਹੀਂ, ਮੁੰਡਾ ਤੁਹਾਡਾ ਤਾਂ ਸਵੇਰ ਦਾ ਤਿਆਰ ਹੋ ਕੇ ਬੈਠਾ ਵਾ ਤੇ ਕੁੜੀ ਵੀ ਡਈ ਪੋਚੇ ਪਾਚੇ ਲਾਉਣ, ਤੇ ਬਸ ਚੱਲੇ ਦੋਵੇਂ ਭੈਣ ਭਰਾ।
ਅੱਛਾ, ਹੈਂ, ਉਹਨੂੰ ਕਿਹਾ ਜਾਓ ਉਦੋਂ ਜਾਣਾ ਜਦ ਕਾਲਜ ਬੰਦ ਹੋ ਗਿਆ।
ਉਹ ਨਹੀਂ ਬਾਬਾ ਚੱਲੇ ਆ, ਅਜੇ ਕਾਲਜ ਬੰਦ ਕਿੱਥੋਂ ਹੋ ਗਿਆ, ਇਹ ਤਾਂ ਸ਼ੁਰੂ ਹੀ ਹੋਇਆ ਵਾ। ਕੋਈ ਗੱਲ ਨਹੀਂ, ਘੱਲਦੀ ਆ ਹੁਣ ਇਹਨਾਂ ਨੂੰ ਮੈਂ।
ਘਲਾ ਘਲਾ ਫਿਰ ਮਿੰਟ ਮਾਰ।
ਆਹ ਭਲਾ
ਮੇਰੀ ਗੱਲ ਸੁਣ, ਆਹ ਬਾਮਤੀ ਹੈ ਕਿਤੇ ਉੱਤੇ ਮਾਂਜਾ ਮੁੰਜਾ ਮਾਸਾ ਮਾਰਦਾ ਕਰ।
ਮੈਨੂੰ ਥੋੜੇ ਕੰਮ ਹੁੰਦੇ ਸਵੇਰੇ, ਰੋਟੀ ਪਾਣੀ ਪਕਾ ਕੇ ਨਿਆਣਿਆਂ ਨੂੰ ਸਕੂਲ ਤੋਰਨਾ ਹੁੰਦਾ ਵਾ, ਉੱਤੋਂ ਤੁਸੀਂ ਬੰਦੇ ਲਾਏ ਹੁੰਦੇ ਕਦੀ ਕਿਤੇ ਤੇ ਕਦੀ ਕਿਤੇ,
ਮੇਰੀ ਗੱਲ ਸੁਣ ਲਾ, ਆ ਸਾਰਾ ਟੱਬਰ ਠੇਡੇ ਮਾਰਦਾ ਰਹਿੰਦਾ, ਇਹਨੂੰ ਇੰਨਾ ਨਹੀਂ ਪਤਾ ਕੋਈ ਇਕੱਠੀ ਕਰਕੇ ਜਾਂ ਕਿਤੇ ਢੇਰੀ ਲਾ ਦੇ ਬੰਦਾ ਦੂਜੇ ਪਾਸੇ।
ਤੇ ਤੁਸੀਂ ਦਸ ਪੰਦਰਾਂ ਬੰਦੇ ਲਾ ਹੀ ਛੱਡਦੇ ਜੇ ਕਿਤੇ, ਇੱਕ ਅੱਧੇ ਕੋ ਸਫਾਈ ਕਰਾ ਛੱਡੋ।
ਨਹੀਂ ਤੂੰ ਘਰ ਕਰਦੀ ਹੁੰਦੀ ਆ? ਹੈਂ, ਤੇ ਬੰਦੇ ਏਡੇ ਵਿਹਲੇ ਹੁੰਦੇ ਜਿਹੜੇ ਘਰ ਆਣ ਕੇ ਕੰਮ ਕਰਨ, ਬਾਹਰ ਉਹਨਾਂ ਕੋਈ ਕੰਮ ਨਹੀਂ ਗਾ ਉਹਨਾਂ ਨੂੰ।
ਮੈਂ ਘਰ ਵਿਹਲੀ ਹੁੰਨੀ ਆ? ਬਸ ਤੁਸੀਂ ਮੇਰੇ ਦੁਆਲੇ ਹੋਇਆ ਕਰੋ, ਤੁਹਾਨੂੰ ਇਹੋ ਹੀ ਕੰਮ ਵਾ, ਮੌਕਾ ਮਿਲਣਾ ਚਾਹੀਦਾ ਤੁਹਾਨੂੰ ਮਾੜਾ ਜਿਹਾ।
ਉਹ ਜਾ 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 ਕੇ ਟੁੱਕ ਪਾਣੀ ਦਾ ਕਰ, ਗੱਲਾਂ ਲੱਗ ਪਈ ਕਰਨ ਹੋਰ ਦੀਆਂ।
ਟੁੱਕ ਪਾਣੀ ਬਣਿਆ ਵਾ, ਜੇ ਖਾਣਾ ਵਾ ਤੇ ਆ ਜਾਓ ਅੰਦਰ।
ਆਉਣਾ ਆਉਣਾ ਆ ਗਿਆ, ਚੱਲ ਪਾ ਕੇ ਰੱਖ।
ਆਹੋ ਮੈਂ ਨਿਆਣਿਆਂ ਨੂੰ ਤੋਰਾਂ ਪਹਿਲਾਂ।
ਆਹੋ ਤੋਰ ਤੋਰ ਪਹਿਲੋਂ ਨਿਆਣਿਆਂ ਨੂੰ। ਕੰਮ ਨਹੀਂ ਕੋਈ ਕਾਜ ਨਹੀਂ ਬਸ, ਹੈਂ ਸਾਰੀ ਦਿਹਾੜੀ ਵੇ ਫਿਰ ਸਿਰ ਹੱਥ ਉੱਤੇ ਦੇ ਉੱਤੇ। ਮੈਂ ਕੰਮ ਬੜਾ ਕਰਨੀ ਆ, ਅਸੀਂ ਤਾਂ ਸ਼ਦਾਈ ਆ ਬਾਹਰ। ਹੂੰ
ਸਾਇਰਸ, ਦਲਜੀਤ, ਹਾਏ ਕਿੱਥੇ ਵੜ ਗਏ ਆ ਜਾ ਕੇ? ਆ ਜਾਓ ਬਾਹਰ ਹੁਣ। ਵੀ ਸਾਇਰਸ
ਓਏ ਆ ਗਏ ਆ,
ਪੁੱਤ, ਤੁਹਾਡਾ ਪਿਓ ਗੁੱਸੇ ਹੋਣ ਡਿਆ ਵਾ, ਉਹ ਮੇਰੇ ਗਲ ਪੈਣ ਡਿਆ ਵਾ ਵੀ ਉਦੋਂ ਜਾਣਾ ਨਿਆਣੇ ਦਾ ਕਾਲਜ ਬੰਦ ਹੋ ਗਿਆ। ਜਾਓ ਹੁਣ, ਚੱਲ ਜਾਓ ਟਾਈਮ ਦੇ ਨਾਲ। ਪਤਾ ਨਹੀਂ ਕੀ ਕਰਦੇ ਰਹਿੰਦੇ ਆ, ਉੱਥੇ ਲੱਤਾਂ ਘਸਾਉਂਦੇ ਰਹਿੰਦੇ ਅੰਦਰ ਬਾਹਰ, ਪਤਾ ਨਹੀਂ ਕੀ ਲੱਭਦੇ ਰਹਿੰਦੇ।
ਓਏ ਆ ਗਿਆ ਆ ਗਿਆ।
ਰੋਟੀ ਪਾਣੀ ਖਾ ਲਿਆ, ਸਾਰੇ ਕੰਮ ਕਰ ਲਏ ਆ, ਵੀ ਜਾਓ ਹੁਣ ਟਾਈਮ ਨਾਲ, ਮੁੜ ਕੇ ਕਾਲਜ ਦਾ ਬੂਹਾ ਬੰਦ ਹੋ ਜੂ ਤੇ ਫੇਰ ਜਾਣਾ ਇਹਨਾਂ ਨੇ ਗਾੜੀ ਖਲੋਣ ਵਾਸਤੇ। ਸ਼ਦਾਈ ਜੇ, ਆ ਜਾਓ ਹੁਣ ਛੇਛੇ ਦੀ ਬਾਹਰ, ਪਿਓ ਤੁਹਾਡਾ ਡਿਆ ਢੀਕਣ।
ਆ ਵੇਖ ਲੈ ਤੇ ਕੰਮ ਅਜੇ ਤੱਕ ਬਾਹਰ ਨਹੀਂ ਆਈ। ਓਏ ਆ ਜਾ ਹੁਣ, ਕਦੋਂ ਜਾਣਾ ਵਾ? ਕਰਦੀ ਕੀ ਫਿਰਦੀ ਆ? ਟੱਛਣੀ ਨਹੀਂ ਮੁੱਕਦੇ ਸਾਰੀ ਦਿਹਾੜੀ। ਉਧਰੋਂ ਡੈਡੀ ਗੁੱਸੇ ਹੋਣ ਡਿਆ ਆਪਣਾ ਮੁੜ ਕੇ। ਆ ਯਾਰ ਬੰਦਾ ਕਰੇ ਤੇ ਕਰੇਗੀ ਹੁਣ। ਆ ਜਾ ਹੁਣ।
ਆ ਗਈ, ਆ ਗਈ, ਆ ਗਈ ਆ।
ਉਹ ਗੱਲ ਸੁਣ ਲੈ ਮੇਰੀ ਬਾਂਦਰਾ ਜਿਹਾ, ਭੈਣ ਨੂੰ ਨਾਲ ਲੈ ਕੇ ਜਾ ਕੇ ਤੇ ਨਾਲ ਲੈ ਕੇ ਆਇਆ ਕਰ।
ਡੈਡੀ ਚੱਲਾਂ ਤੇ ਆਇਆ ਨਾਲ ਲੈ ਕੇ।
ਕੁੜੀਏ ਤੂੰ ਵੀ ਗੱਲ ਸੁਣ ਲੈ, ਬਾਹਰ ਦਾ ਬੂਤਾ ਨਹੀਂ ਖਾਈਦਾ ਹੁੰਦਾ। ਹੈਂ,
ਡੈਡੀ ਉਹ ਤੇ ਮੈਂ ਉਦਾਂ ਨਹੀਂ ਚੱਲ ਗਈ, ਉਦਾਂ ਕਿੱਥੇ ਮੈਂ ਜਾਂਦੀ।
ਜੇ ਵੀਰ ਬਾਹਰ ਜਦੋਂ ਆ ਜਾਂਦਾ ਨਾ ਤੇ ਵੇਖ ਲਿਆ ਕਰ, ਤੁਸੀਂ ਨਾਲੇ ਮੋਟਰਸਾਈਕਲ ਦੇ ਮਗਰ ਬਹਿ ਗਈ। ਹੈਂ,
ਇਹਨੂੰ ਕਿਹਾ ਮੈਨੂੰ ਫੋਨ ਕਰ ਦਿਆ ਕਰ,
ਤੇ ਨਾ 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 ਬੈਠੀ ਤੇ ਮੈਂ ਛੱਡ ਆਉਣੀ ਜੀ ਉੱਥੇ ਹੀ।
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਆ ਤੇਰਾ? ਹੈਂ, ਜੇ ਦੋ ਮਿੰਟ ਲੇਟ ਹੋ ਜਾਏ ਤੇ ਫਿਰ ਕੀ ਉੱਥੇ ਤੇ ਖਲੋਤਾ ਜਾਂਦਾ ਤੇਰੇ ਕੋਲ?
ਇਹਨੂੰ ਕਿਹਾ ਮੈਨੂੰ ਫੋਨ ਕਰ ਦੇ।
ਆਹੋ, ਤਾਂ ਫੋਨ ਕਰਦੀ ਭੈਣ ਨੂੰ ਫਿਰ। ਹੈਂ, ਆਹੋ, ਤੇ ਲੜਦੇ ਨਾ ਜਾਇਆ ਕਰੋ, ਤੈਨੂੰ ਦੱਸਾਂ ਗੱਲ, ਸੱਟ ਲਵਾਓਗੇ ਕਿਤੇ।
ਬਹਿ ਜਾ ਫਿਰ। ਉਹ ਨਹੀਂ ਲੜਦੇ ਆ।
ਠੀਕ ਆ, ਅਰਮਾਨ ਨਾਲ ਜਾਵੇ ਵੇਖ ਕੇ, ਟ੍ਰੈਫਿਕ ਬੜੀ ਸੜਕ ਦੇ ਉੱਤੇ।
ਨਹੀਂ ਨਾ, ਕੋਈ ਨਹੀਂ ਕੋਈ ਨਹੀਂ, ਠੀਕ ਆ।
ਠੀਕ ਆ, ਪੜਨਾ ਪੁੜਨਾ ਇਹਨਾਂ ਨਿਆਣਿਆਂ ਪਤਾ ਨਹੀਂ ਕੀ, ਉਹ ਘਰੋਂ ਲੜਦੇ ਚੱਲ ਜਾਂਦੇ, ਲੜਦੇ ਭੈਣ ਭਰਾ ਆ ਜਾਂਦੇ ਆ। ਹੱਦ ਹੋਈ ਆ ਨਿਆਣਿਆਂ ਵਾਲੀ ਵੀ, ਜਾਣਦੇ ਪਰੇ।
ਇੱਕ ਮਿੰਟ ਰੁਕਿਓ।
ਲੈ ਹੁਣ ਕੀ ਹੋ ਗਿਆ ਵਾ?
ਕੀ ਹੋ ਗਿਆ ਮੰਮੀ?
ਹਾਏ ਹਾਏ, ਆ ਤੇਰਾ ਫੋਨ ਰਹਿ ਗਿਆ ਸੀਗਾ।
ਹਾਏ ਹਾਏ,
ਆਹੋ,
ਤੇ ਤੈਨੂੰ ਪਾਣਾ ਦਾ ਫੋਨ ਲੈ ਕੇ ਆਉਣਾ ਆਪਣਾ।
ਮੈਨੂੰ ਚੇਤਾ ਭੁੱਲ ਗਿਆ, ਛੇਤੀ ਛੇਤੀ ਤੂੰ ਆਵਾਜ਼ਾਂ ਤੇ ਮਾਰੀ ਜਾਣ ਡਿਆ ਸੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਆਹੋ,
ਉਹ ਮਗਰੋਂ ਨੀ ਆਵਾਜ਼ ਮਾਰੀ ਦੀ ਹੁੰਦੀ।
ਤੇ ਤੁਸੀਂ ਰਹਿਣ ਦਿੰਦੇ ਘਰੇ।
ਆ ਮੈਨੂੰ ਪਤਾ ਵੱਡਾ ਸਿਆਣਾ ਤੂੰ ਹੈ, ਮਗਰੋਂ ਨੀ ਆਵਾਜ਼ ਮਾਰੀ ਦੀ।
ਆਹੋ
ਤੂੰ ਅਕਲਾਂ ਦੇਣੀਆਂ ਅੱਜ ਮੈਨੂੰ। ਹੁਣ ਫੋਨ ਜ਼ਰੂਰੀ ਆ, ਜੇ ਨਾ ਤੂੰ ਬਾਹਰ ਆਵੇਂਗਾ ਤੈਨੂੰ ਫੋਨ ਕਰ ਲੂਗੀ।
ਗਾਲਾਂ ਦੇਣੀਆਂ। ਉਹ ਲੈ ਆਉਂਗਾ ਬਾਹਰ, ਇਹਨੂੰ ਕੁਛ ਨੀ ਹੁੰਦਾ।
ਸਦਾਈ ਜਿਆ। ਆਹੋ, ਚੱਲ ਬਹਿ ਜਾ ਮੇਰੀ ਧੀ।
ਚੱਲ ਬਹਿ ਦਲਜੀਤ।
ਚੰਗਾ।
ਹਾਂ, ਉਹ ਨਹੀਂ ਲੜਦਾ ਯਾਰ, ਮੈਂ ਨਿਆਣਾ ਵਾਂ।
ਹੁਣ ਲੜੀ ਨਾ, ਸੁਣ ਲਾ ਗੱਲ। ਆਹੋ, ਧਿਆਨ ਨਾਲ ਜਾਣਾ ਚੰਗਾ, ਟਾਈਮ ਨਾਲ ਆ ਜਿਓ, ਲੇਟ ਨਾ ਹੋਇਆ ਕਰੋ ਬਹੁਤੇ।
ਹਾਂ, ਚੰਗਾ।
ਆ ਵੇਖ ਲੈ ਮੰਮੀ ਹੋਣਾ ਦਾ ਹਾਲ, ਕੱਲ ਦੇ ਗਏ ਉਹ ਤੇ ਅਜੇ ਤੱਕ ਮੁੜਨ ਦਾ ਨਾਂ ਕੋਈ ਨਹੀਂ। ਅੱਠ ਵੱਜ ਗਏ ਆ, ਇਹਨਾਂ ਨੂੰ ਪਤਾ ਸਾਢੇ ਨੌ ਮੇਰਾ ਕਾਲਜ ਲੱਗ ਜਾਣਾ ਵਾ। ਹੁਣ ਮੈਂ ਕਰਾਂ ਤੇ ਕਰਾਂ ਕੀ, ਪਰ ਮੈਂ ਜਾਣਾ ਹੈਗਾ ਵਾ ਅੱਜ। ਅੱਗੇ ਕਿੰਨੇ ਦਿਨ ਭੱਜ ਗਏ ਆ ਮੇਰੇ, ਕੰਮ ਪਵੇ ਢੱਠੇ ਖੂਹ 'ਚ। ਮੈਨੂੰ ਨਹੀਂ ਪਤਾ ਕੰਮ ਕੁੰਮ ਦਾ ਠੇਕਾ, ਨਹੀਂ ਤੇ ਮੈਂ ਰਹਿ ਜੂ ਕੰਮਾਂ ਜੋਗਾ ਹੀ। ਮੈਂ ਤੇ ਚੱਲਿਆ।
ਜਿੰਦਾ ਲਾਇਆ ਕਿੱਥੇ ਗਿਆ ਵਾ ਹੈ?
ਇੱਥੇ ਦਫਾ ਹੋਣਾ ਕੋਈ
ਉਹ ਵੇਖੋ, ਉਹ ਜਿੰਦਾ ਲੱਗਾ ਜੇ। ਇਹ ਮੁੰਡੇ ਵਾਲੀ ਵੀ ਨਾ ਹੱਦ ਹੀ ਹੋ ਗਈ ਆ।
ਤੇ ਚਾਬੀ ਕਿੱਥੇ ਰੱਖ ਦੇਣੀ ਆ?
ਇੱਥੇ ਰੱਖੀ ਹੋਣੀ ਆ ਕਿ ਹੋਰ ਚਾਬੀ ਕਿੱਥੇ ਰੱਖਣੀ ਉਹਨੇ? ਇੱਥੇ ਕਿੱਡੇ ਕੁ ਹੈਗੇ ਆ ਲੁਕਾਉਣੇ, ਜਿਹੜੇ ਲੁਕਾ ਲੁਕਾ ਜਾਣੀਆਂ ਚੀਜ਼ਾਂ।
ਜਾਂ ਖੋਲ ਬੂਹਾ। ਉਹ ਤੈਨੂੰ ਆਖਿਆ ਮੁੜ ਆਈ ਰਾਤ, ਤੇ ਤੂੰ ਵੀ ਜਿੱਦ ਕਰ ਦੇਣੀ ਆ।
ਹਾਏ ਹਾਏ, ਜਿੱਦ ਕਾਹਦੀ ਕਰਨੀ ਆ? ਜੇ ਅਗਲੇ ਨੇ ਕਹਿ ਹੀ ਤਾ, ਜਿੱਦ ਕਰ ਹੀ ਦਿੱਤੀ ਵੀ ਚੱਲ ਆਏ ਜਿੰਨੇ ਚਿਰ ਬਾਅਦ ਤੇ ਰਹਿ ਜਾਓ ਰਾਤ, ਨਾਲੇ ਲੇਟ ਹੋ ਗਏ ਸੀਗੇ ਹੈਂ। ਅਗਲਿਆਂ ਚੱਲ ਪ੍ਰੋਗਰਾਮ ਮਾੜਾ ਮੋਟਾ ਕੀਤਾ ਤੇ ਚੱਲ ਵਧੀਆ ਲੱਗਾ, ਚਾਰ ਰਿਸ਼ਤੇਦਾਰ ਇਕੱਠੇ ਹੋਏ ਸੀਗੇ ਸਾਰੇ, ਉੱਥੇ ਰਾਤ ਰਹੇ। ਜੇ ਅਸੀਂ ਵੀ ਰਹਿ ਗਏ ਤੇ ਕਿੱਧਰ ਦੀ ਆਖਰ ਆ ਗਈ? ਇਹ ਕਿਹੜਾ ਨਿਆਣਾ ਵਾ?
ਇੱਕ ਕਿਤੇ ਫੋਨ ਫਾਨ ਹੋਵੇ ਘਰ ਤੇ ਬੰਦਾ ਕਿਤੇ ਫੋਨ ਹੀ ਕਰ ਲੇ, ਫੋਨ ਵੀ ਹੈ ਨਹੀਂਗਾ।
ਨਹੀਂ ਚੱਲ ਇਹ ਕਿਹੜਾ ਨਿਆਣਾ ਵਾ ਹੈਂ? ਦੱਸ, ਜੇ ਅੱਜ ਕਾਲਜ ਨਾ ਜਾਂਦਾ ਤੇ ਕਿੱਧਰ ਦੀ ਆਖਰ ਆ ਚੱਲੀ ਸੀਗੀ? ਕਿਹੜੇ ਘੋੜੇ ਬੀੜਨੇ ਨੇ ਕਾਲਜ ਜਾ ਜਾ ਕੇ?
ਉਹ ਕੰਮ ਤੋਂ ਬਚਦਾ ਵਾ ਉਹ।
ਕੰਮ ਤੋਂ ਬਚਦਾ ਵਾ।
ਵਿਗਾੜਿਆ ਤੂੰ ਵਿਗਾੜਿਆ ਵਾ।
ਆਹੋ, ਜਦੋਂ ਇਹੋ ਜਿਹੇ ਕੰਮ ਹੁੰਦੇ ਫਿਰ ਮੇਰਾ ਨਾਂ ਲੈ ਲਿਆ ਕਰੋ, ਓਦਾਂ ਤੁਹਾਡੇ ਨਾਲ ਦਾ ਹੁੰਦਾ ਵਾ, ਜੋ ਚੰਗੇ ਕੰਮ ਕਰਦਾ ਵਾ।
ਚੰਗਾ ਕਿਹੜਾ ਕੀਤਾ ਉਹਨੇ ਚਾਚਾ ਜੀ?
ਇਹਨੂੰ ਆ ਲੈਣ ਦੋ, ਅੱਜ ਮੈਂ ਪੁੱਛਦੀ ਆ ਨਾ ਵੀ ਤੇਰਾ ਕਾਲਜ ਜਾਣਾ ਜ਼ਰੂਰੀ ਕਿ ਤੇਰਾ ਘਰ ਰਹਿਣਾ ਜ਼ਰੂਰੀ ਸੀਗੇ? ਆਹ ਵੇਖੋ, ਡੰਗਰ ਵਾ ਤੇ ਭੁੱਖੇ ਧਿਆਣੇ ਬੱਝੇ ਆ, ਕਿਤੇ ਇਹ ਨੀ ਬਾਹਰ ਕੱਢੇ। ਕੀ ਪਤਾ ਕਦੋਂ ਦਾ ਨਿਕਲ ਗਿਆ ਵਾ, ਸਵੇਰੇ ਹਨੇਰ ਦਾ ਹੀ ਕਿਤੇ ਨਿਕਲ ਗਿਆ ਵਾ। ਇਹਦਾ ਕੰਮ ਬਣਦਾ ਹੀ ਅੱਜ ਜਾਣ ਦਾ।
ਨਵੀਂ ਗੱਲ ਹੋ ਗਈ, ਅੱਗੇ ਬਹਿੰਦਾ ਘਰ ਉਹ।
ਨਹੀਂ ਬਹਿੰਦਾ ਤੇ ਜੇ ਅਸੀਂ ਘਰ ਨਹੀਂ ਫਿਰ ਤੇ ਬਹਿ ਜਾਂਦਾ।
ਨਾਲੇ ਮੇਰੀ ਗੱਲ ਸੁਣ, ਉਹ ਜਿਹੜਾ ਜੱਸਾ ਨੀਗਾ, ਉਹ ਕਹਿਣ ਡਿਆ ਵੀ ਮੁੰਡਾ ਤੇਰਾ ਫਿਰਦਾ ਬੜਾ ਮੋਟਰਸਾਈਕਲ ਤੇ।
ਹੂੰ
ਤੇ ਮੋਟਰਸਾਈਕਲ ਕਿਹਦਾ ਲੈਂਦਾ ਏ?
ਨਾ ਉਹ ਤੁਹਾਨੂੰ ਮੈਂ ਦੱਸਿਆ ਨਹੀਂ ਸੀਗਾ, ਉਦੋਂ ਵੀ ਕਿਸੇ ਮੁੰਡੇ ਦਾ ਜਨਮ ਦਿਨ ਸੀ ਤੇ ਉਦੋਂ ਵੀ ਕਿਸੇ ਦਾ ਫੜ ਕੇ ਲਿਆਇਆ ਸੀਗਾ। ਤੇ ਕੀ ਪਤਾ ਬਾਹਰੋਂ ਬਾਹਰ ਉਦੋਂ ਮੈਂ ਘਰ ਆਇਆ ਤੇ ਬਥੇਰੀ ਲਾਫਾ ਕੀਤੀ ਸੀਗੀ।
ਛੁੱਟੀ ਤੇ ਇੱਕ ਵਜੇ ਹੋ ਜਾਂਦੀ ਆ ਤੇ ਚਾਰ ਵਜੇ ਘਰ ਆਉਂਦਾ ਵਾ।
ਆਹ ਹੁਣ ਘਰ ਨਹੀਂ ਲਿਆਉਂਦਾ, ਹੁਣ ਬਾਹਰੋਂ ਬਾਹਰ ਫਿਰ ਲੈਂਦਾ ਵਾ। ਤੇ ਚੱਲ ਨੁਕਸਾਨ ਹੋਊਗਾ ਕੋਈ ਤਾਂ ਆਪੇ ਭਰੂਗਾ, ਹੁਣ ਸਾਨੂੰ ਥੋੜੀ ਪਤਾ ਵਾ।
ਪਤਾ ਨਹੀਂ ਕੀ
ਮਸ਼ੀਨਰੀ ਆ, ਜੇ ਕਿਤੇ ਖਰਾਬ ਹੋਏ ਤੇ ਪਤਾ ਕਿੰਨੇ ਪੈਸੇ ਲੱਗਣੇ ਆ।
ਪਤਾ ਨਹੀਂ ਕੀ ਕਰਦਾ ਫਿਰਦਾ ਏ, ਇਹਦੀ ਸਮਝ ਨਹੀਂ ਆਉਂਦੀ ਇੱਕ।
ਕੋਈ ਗੱਲ ਨਹੀਂ, ਇਹਨੂੰ ਅੱਜ ਆ ਲੈਣ ਦੋ ਘਰ। ਤੁਸੀਂ ਪਿਓ ਜੇ, ਤੁਹਾਡਾ ਫਰਜ਼ ਆ ਉਹਨੂੰ ਕਹਿਣ ਦਾ, ਥੋੜਾ ਕੱਸ ਕੇ ਰੱਖਿਆ ਕਰੋ।
ਮੇਰੀ ਗੱਲ ਸੁਣ, ਜਦੋਂ ਮੈਂ ਕਹਦਾ ਇਹਨਾਂ ਨੂੰ ਤੇ ਮੇਰੇ ਮੂੰਹ ਪਾਉਂਦੀ ਨਹੀਂ ਨਹੀਂ ਕੁਛ ਨਾ ਕਹਿ, ਜਵਾਨ ਹੋਇਆ ਮੁੰਡਾ ਹੁਣ।
ਹਾਂ ਨਾ ਰਹਿ ਖਹਿ ਕੇ ਤੇ ਮੇਰੇ ਮਗਰ ਪੈ ਜਾ ਕਰ।
ਉਹ ਤੇਰੇ ਮਗਰ ਪੈਣਾ ਫਿਰ।
ਆਹੋ, ਚੱਲ ਉੱਠ, ਆ ਕੱਪੜੇ ਲਾਹ ਤੇ ਜਾ ਕੇ ਡੰਗਰ ਕੱਢ ਬਾਹਰ। ਵੇਖ ਕਿਦਾਂ ਡੇ ਕੀ ਖੋਰੂ ਪਾਇਆ ਕਿਦਾਂ ਉਹਨਾਂ ਨੇ, ਵੇਖ ਸਾਰਾ ਖੁਰਲੀਆਂ ਤੇ।
ਚੱਲ ਮੇਰੇ ਭਾ ਦਾ ਇਹੋ ਸਿਆਪਾ ਰਹਿਣਾ ਸਾਰੀ ਉਮਰ।
ਤੇਰੇ ਭਾ ਦਾ ਰਹਿਣਾ ਤੇ ਮੇਰੇ ਦਾ ਨੀ ਰਹਿਣਾ। ਆਪ ਤੂੰ ਵੀ ਹੁਣ ਨਿਕਲ ਜਾਣਾ ਕਿਸੇ ਪਾਸੇ ਤੇ ਮੁੜ ਕੇ ਛੱਡ ਜਾਣੇ ਮੇਰੇ ਜੋਗੇ ਵੀ ਹੁਣ ਕੱਢ ਬਾਹਰ ਤਾਂ ਅੰਦਰ ਵਾੜ ਇਹਨਾਂ ਨੂੰ, ਪਾ ਪੱਠੇ। ਮੈਂ ਕੋਈ ਠੇਕਾ ਕੀਤਾ ਵਾ? ਘਰ ਦਾ ਵੀ ਕਰਾਂ ਤੇ ਮੁੜ ਕੇ ਡੰਗਰਾਂ ਦਾ ਵੀ ਕਰਾਂ। ਗੰਦ ਪਾਇਆ ਕਿ ਤੁਸੀਂ ਦੋਵਾਂ ਰਲ ਮਿਲ ਕੇ। ਇਹਨੂੰ ਤੇ ਅੱਜ ਆ ਲੈਣ ਦੋ ਘਰ, ਇਹਨੂੰ ਤੇ ਮੈਂ ਪੁੱਛਦੀ ਆ। ਪਤਾ ਨਹੀਂ ਕਿੱਥੇ ਉੱਜੜਿਆ ਤੇ ਕੋਂਦਾ ਗਿਆ ਵਾ। ਹੁਣ ਮੈਨੂੰ ਕੀ ਪਤਾ ਕਾਲਜ ਗਿਆ ਕਿਸੇ ਦੇ ਨਾਲ ਗਿਆ ਵਾ। ਨਾਲੇ ਕਹਿਣ ਡਏ ਸੀਗੇ ਮੋਟਰਸਾਈਕਲ ਤੇ ਫਿਰਦਾ ਬੜਾ ਵਾ। ਇਹ ਫਿਰਦਾ ਕਿੱਥੇ ਆ? ਮੈਨੂੰ ਵੀ ਨਾ ਇਹਦੇ ਲੱਛਣ ਚੰਗੇ ਨਹੀਂ ਲੱਗਦੇ ਕੋ ਥੋੜੇ ਦਿਨਾਂ ਤੋਂ। ਪਤਾ ਨਹੀਂ ਆ ਹੁਣ ਇਹ ਕਰਦਾ ਕੀ ਫਿਰਦਾ ਵਾ। ਇਹਨੂੰ ਅੱਜ ਆ ਲੈਣ ਦੇ, ਇਹਨੂੰ ਪੁੱਛੂੰਗੀ ਚੰਗੀ ਤਰ੍ਹਾਂ, ਕਲਾਸ ਲਾਉਂਗੀ। ਉੱਠ ਮਨਾ, ਲਾ ਕੱਪੜੇ ਤੂੰ ਵੀ, ਸੋਹਣਾ ਸੂਟ ਵਾ, ਫੇਰ ਕਿਤੇ ਵਾਂਢੇ ਗਈ ਤੇ ਪਾਉਂਗੀ। ਧੋਣਾ ਨਹੀਂ ਹੁਣ ਮੈਂ, ਏਦਾਂ ਹੀ ਰੱਖ ਦੇਣਾ ਵਾ।
ਮੈਂ ਕੀ ਆਖਿਆ ਜੇ?
ਹਾਂ,
ਉੱਠ ਕੇ ਮੇਰੀ ਗੱਲ ਸੁਣੋ, ਸਲਾਹ ਕਰਨੀ ਤੁਹਾਡੇ ਨਾਲ।
ਕੀ ਗੱਲ ਹੋ ਗਈ ਆ? ਹੈਂ, ਕਾਹਦੀ ਸਲਾਹ ਕਰਨੀ ਆ?
ਸਲਾਹ ਮੈਂ ਤਾਂ ਕਰਨੀ ਆ ਜੇ ਮੇਰੇ ਗੱਲ ਨਾ ਪਾਓਗੇ ਤੇ।
ਹੈਂ, ਉਹ ਗੱਲ ਦੱਸੇਂਗੀ ਤੇ ਤਾਂ ਹੀ ਗੱਲ ਦਾ ਕੋਈ ਪਤਾ ਲੱਗੂ ਕਿ ਮੈਂ ਇੱਕ ਆਪਣੇ ਮਨੋਂ ਕਿੱਦਾਂ ਕਹਿੰਦਾ।
ਵੇਖੋ, ਸਾਡੀ ਕੁੜੀ ਹੋ ਗਈ ਆ ਜਵਾਨ, ਤੇ ਮੇਰਾ ਤੇ ਇਰਾਦਾ ਵਾ ਕਿ ਚੰਗਾ ਘਰ ਬਾਰ ਵੇਖ ਕੇ ਨਾ ਤੇ ਉਹਦਾ ਵਿਆਹ ਕਰ ਦਈਏ।
ਮੇਰੀ ਗੱਲ ਸੁਣ ਲਾ, ਤੈਨੂੰ ਕੋਈ ਲਾਮਾ ਆਇਆ ਉਹਦਾ ਮੇਰੀ ਧੀ ਦਾ? ਹੈਂ,
ਲਾਮੇ ਦੀ ਗੱਲ ਥੋੜਾ ਵਾ,
ਵਿਆਹ ਤੇ ਕਰਨਾ ਹੀ, ਅੱਜ ਵੀ ਕਰਨਾ, ਸਿਆਲ ਤੇ ਕਰਨਾ, ਉਹ ਦੋਵਾਂ ਨੂੰ ਵੀ ਕਰਨਾ।
ਪਰ ਨਾ ਜਿਹੜਾ ਕੰਮ ਟਾਈਮ ਨਾਲ ਕਰ ਦੋ ਚੰਗਾ ਹੁੰਦਾ ਵਾ। ਨਾਲੇ ਕਾਲਜ ਪੜ੍ਹਨ ਡਈ ਆ, ਹੈਂ, ਪੜ੍ਹਦੀ ਪੜ੍ਹਦੀ ਦਾ ਰਿਸ਼ਤਾ ਕਰ ਦਾਂਗੇ ਤੇ ਹੋਰ ਛੇ ਮਹੀਨਿਆਂ ਨੂੰ ਵਿਆਹ ਕਰ ਦਾਂਗੇ, ਠੀਕ ਵਾ ਨਾ? ਤੇ ਮੇਰੀ ਗੱਲ ਮੰਨੋ ਤੁਸੀਂ, ਕੋਈ ਮੁੰਡਾ ਲੱਭੋ ਵਧੀਆ ਜਿਹਾ, ਪੈਲੀ ਬੰਨਾ ਚੰਗਾ ਲੱਭ ਲਓ ਤੇ ਆਪਣੀ ਕੁੜੀ ਦਾ ਕਰਦੀ ਆ। ਸੋਹਣੀ ਸੁਨੱਖੀ ਹੈਗੀ ਸਾਡੀ ਧੀ, ਹੈਂ। ਮੇਰੇ ਤੇ ਮੰਨਣ ਵਿੱਚ ਇਹੋ ਹੀ ਆਉਂਦੀ ਆ, ਤੇ ਅੱਗੋਂ ਤੁਸੀਂ ਵੇਖ ਲਓ ਜੋ ਤੁਹਾਨੂੰ ਚੰਗਾ ਲੱਗਦਾ ਵਾ।
ਗੱਲ ਤੇ ਤੇਰੀ ਠੀਕ ਵਾ, ਪਰ ਨਾ ਗੱਲ ਇਹ ਵੀ ਵੇਖਣੀ ਵੀ ਗਾੜੀ ਵੀ ਬੰਦੇ ਵੇਖਣੇ ਪੈਣੇ ਨਾ, ਕਿਤੇ ਗੰਦੀ ਨਾ ਪੱਲੇ ਪੈ ਜਾਣ।
ਤੁਹਾਡੀ ਕਿਹੜੀ ਥੋੜੀ ਵਾਕਬੀ ਆ, ਪੰਜੀਆਂ ਪਿੰਡਾਂ ਵਿੱਚ ਵਾਕਬੀ ਆ ਤੁਹਾਡੀ।
ਹੈਂ,
ਤੁਸੀਂ ਕਿਹੜਾ ਕੋਈ ਮਾੜਾ ਲੱਭਣਾ ਆਪਣੀ ਧੀ ਵਾਸਤੇ, ਤੇ ਅਸੀਂ ਵੀ ਤੇ ਪੂਰਾ ਜ਼ੋਰ ਲਾਉਣਾ ਵਾ, ਅਸੀਂ ਕਿਹੜੀ ਕਸਰ ਛੱਡਣੀ ਆ ਕੋਈ।
ਹੂੰ ਉਹ ਮੇਰੀ ਗੱਲ ਸੁਣ, ਤੇਰਾ ਦਿਮਾਗ ਨਹੀਂ ਕੰਮ ਕਰਦਾ। ਚੰਗਾ ਹੀ ਵੇਖ ਕੇ ਕਰੀਦਾ ਵਾ, ਵਿੱਚੋਂ ਹੀ ਗੰਦ ਬਣ ਜਾਂਦੇ ਕਈ, ਠੀਕ ਨਹੀਂ?
ਨਹੀਂ ਨਹੀਂ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਜੇ ਕਿਤੇ ਝਾਤੀ ਮਾਰਾਂਗੇ, ਕਿਸੇ ਨੂੰ ਦੱਸਾਂਗੇ, ਕਿਸੇ ਨੂੰ ਕਵਾਂਗੇ ਤੇ ਫੇਰ ਰਿਸ਼ਤਾ ਆਊਗਾ ਵਧੀਆ। ਉਹਦਾ ਇੱਕ ਦੋ ਦੱਸਾਂ ਨਾ ਗੁਆਂਢਣ ਨੇ ਪਾਈਆਂ ਸੀ ਮੈਨੂੰ, ਤੇ ਪਰ ਮੈਨੂੰ ਏਡਾ ਵਧੀਆ ਨਹੀਂ ਬਾਹਰ ਦੇ ਮੁੰਡੇ ਦੱਸਾਂ ਪਾਉਂਦੀ, ਤੇ ਮੈਂ ਆਪਣੀ ਧੀ ਨੂੰ ਬਾਹਰ ਨੀ ਘੱਲਣਾ।
ਅੱਛਾ, ਉਹ ਨਹੀਂ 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 ਨਹੀਂ, ਉੱਥੇ ਜਾ ਕੇ ਐਵੇਂ ਤੁਰੀ ਫਿਰੂਗੀ ਕਿੱਥੇ।
ਆਹੋ, ਤੇ ਮੈਂ ਕਿਹਾ ਵੀ ਇੱਥੇ ਹੀ ਚੰਗੀ ਜ਼ਮੀਨ ਜਮੂਨ ਲੱਭੋ, ਮੁੰਡਾ ਨੌਕਰੀ ਹੋਵੇ ਕਰਦਾ ਹੋਵੇ ਤੇ ਚੱਲ ਹਾਂ ਇੱਥੇ ਹੀ ਕਰ- ਕਰਨਾ ਤੇ ਆਪਾਂ ਹੈ ਹੀ ਆ।
ਹਾਂ, ਇੱਥੇ ਚੰਗਾ ਵਾ। ਹਾਂ, ਆਹੋ, ਗੱਲ ਤੇ ਤੇਰੀ ਸਿਆਣੀ ਆ।
ਤੇ ਪਰ ਮੈਂ ਇੱਕ ਵਾਰੀ ਫਿਰ ਵੀ ਡਰਦੀ ਡਰਦੀ ਇਹਨਾਂ ਨੂੰ ਕਿਹਾ ਸੀ, ਤੇ ਪਰ ਮੈਂ ਕਿਹਾ ਤੁਹਾਡੇ ਨਾਲ ਮੈਂ ਸਲਾਹ ਕਰ ਲਾਂ ਤੇ ਫਿਰ ਮੈਂ ਕਵਾਂ।
ਇੱਕ ਗੱਲ ਵਾ, ਆਪਣੀ ਭੈਣ ਨਾਲ ਸਲਾਹ ਕਰੇ ਕਰੀ, ਠੀਕ ਆ? ਉਹ ਕੀ ਕਹਿੰਦੀ ਹੈ?
ਚੱਲ ਭੈਣ ਨਾਲ ਸਲਾਹ ਮੈਂ ਕਰ ਲੂੰਗੀ,
ਜੇ ਉੱਥੇ ਲਾਗੇ ਛਾਗੇ ਕੋਈ ਮੁੰਡਾ ਹੋਵੇ ਘਰ ਖੇਤੀਬਾੜੀ ਕਰਦਾ, ਜ਼ਮੀਨ ਜਮਾਨ ਹੋਵੇ ਤੇ ਅਸੀਂ ਕਰ ਦਾਂਗੇ।
ਪਰ ਤੁਸੀਂ ਸਹਿਮਤ ਜੇ ਨਾ ਹੁਣ?
ਉਹ ਯਾਰ ਦੱਸਾਂ ਗੱਲ ਕੀ ਹੈ, ਸਮਾਂ ਵਾ ਬੜਾ ਗੰਦਾ, ਸਮੇਂ ਤੋਂ ਆਉਂਦਾ ਵਾ ਡਰ, ਠੀਕ ਨਹੀਂ? ਤੇ ਤੈਨੂੰ ਪਤਾ ਦੁਨੀਆ ਤੇ ਕੀ ਕੋ ਬਣ ਡਿਆ ਵਾ। ਮੈਂ ਤੈਨੂੰ ਤਾਂ ਨਹੀਂ ਬਹੁਤਾ ਕਿਹਾ ਵੀ ਗੱਲ ਤੂੰ ਬੜੀ ਸਿਆਣੀ ਕੀਤੀ ਆਣ ਕੇ।
ਮੈਂ ਤਾਂ ਨਾ ਬੜੇ ਦਿਨਾਂ ਦੀ ਗੱਲ ਕਰਨੀ ਚਾਹੁੰਦੀ ਸੀ, ਪਰ ਤੁਹਾਡੇ ਕੋਲ ਡਰਦੀ ਨਹੀਂ ਆਈ ਵੀ ਤੁਸੀਂ ਆਪਣੀ ਧੀ ਨਾਲ ਪਿਆਰ ਬੜਾ ਕਰਦੇ ਜੇ, ਤੇ ਇਹ ਨਾ ਹੋਵੇ ਤੁਹਾਨੂੰ ਆਣ ਕੇ ਮੈਂ ਕਹਾਂ ਤੇ ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਓ।
ਹੂੰ ਵੇਖ ਜੀਵਨ ਖਾਣ ਦਾ, ਪੀਣ ਦਾ, ਹੰਡਾਉਣ ਦਾ ਇੱਥੋਂ ਤੱਕ ਹੁੰਦਾ ਮਾਂ ਪਿਓ ਦਾ, ਠੀਕ ਨਹੀਂ? ਇਹ ਥੋੜਾ ਧੀ ਪੁੱਤ ਗਲਤ ਕੰਮ ਕਰਦਾ ਫਿਰੇ ਤੇ ਪੁੱਛ ਪੁੱਛ ਕਰਦੇ ਫਿਰੀਏ, ਕਿੰਨੇ ਕੁ ਚੰਗੇ ਲੱਗਾਂਗੇ, ਠੀਕ ਨਹੀਂ? ਹਰ ਗੱਲ ਦਾ ਟਾਈਮ ਆ। ਚਲੋ ਤੁਸੀਂ ਚੰਗ- ਸਲਾਹ ਚੰਗੀ ਕੀਤੀ ਵੈਸੇ।
ਪਤਾ ਕੀ ਗੱਲ ਆ, ਧੀਆਂ ਭੈਣਾਂ ਟਾਈਮ ਨਾਲ ਹੀ ਵਿਆਹੀਆਂ ਜਾਣ ਨਾ ਤੇ ਵਧੀਆ ਲੱਗਦਾ, ਹਰ ਕੰਮ ਜਿਹੜਾ ਟਾਈਮ ਨਾਲ ਚੰਗਾ ਲੱਗਦਾ ਵਾ।
ਹਾਂ, ਉਹ ਤੇ ਗੱਲ ਆ।
ਜਿਹੜਾ ਥੋੜਾ ਜਿਹਾ ਵੀ ਟਾਈਮ ਬੇ ਟਾਈਮ ਹੋ ਜੇ ਨਾ, ਉਹ ਧੀ ਪੁੱਤ ਮੁੜ ਕੇ ਸੱਜਦਾ ਵੀ ਹੈ ਨੀਗਾ।
ਹੂੰ ਹੂੰ। ਗੱਲ ਇੱਕ ਹੋਰ ਵੀ ਹੈਗੀ ਓ, ਨਾਲੇ ਈਦ ਗਈ ਮੁੜ ਕੇ ਹੱਥ ਨਹੀਂ ਆਉਂਦੀ, ਠੀਕ ਨਹੀਂ?
ਆਹੋ, ਤੇ ਹੁਣ ਕਾਲਜ ਜਾਂਦੀ ਆ।
ਅਜੇ ਤੇ ਦੋਵੇਂ ਭੈਣ ਭਰਾ ਜਾਂਦੇ ਆ ਤੇ ਆਉਂਦੇ ਆ, ਸਾਨੂੰ ਫਿਕਰ ਕੋਈ ਨਹੀਂਗਾ, ਠੀਕ ਨਹੀਂ?
ਹਮ,
ਤੇ ਬੰਦੇ ਦੇ ਮਨ ਦਾ ਕੋਈ ਪਤਾ ਨਹੀਂ ਕਿ ਕਦੋਂ ਗਲਤ ਬੰਦੇ ਨਾਲ ਹੋ ਜਾਣਾ ਵਾ, ਠੀਕ ਨਹੀਂ?
ਤੁਸੀਂ ਨਾ ਏਦਾਂ ਕਰੋ, ਤੁਸੀਂ ਵੀ ਕਿਤੇ ਵੇਖਿਓ ਨਾ ਅੰਦਰ ਬਾਹਰ ਝਾਤੀ ਮਾਰੋ, ਜੇ ਕੋਈ ਚੰਗਾ ਲੱਗੂਗਾ ਨਾ ਤੇ ਕਰਨਾ ਹੀ ਆ ਆਪਾਂ ਤੇ, ਠੀਕ ਆ? ਤੇ ਮੈਂ ਵੀ ਕਹਿ ਛੱਡਦੀ ਆ ਗਵਾਂਢਣ ਨੂੰ ਕਿ ਸਾਨੂੰ ਏਦਾਂ ਦਾ ਮੁੰਡਾ ਚਾਹੀਦਾ ਤੇ ਏਦਾਂ ਦੀ ਦੱਸ ਪਾ, ਬਾਕੀ ਪਤਾ ਤਾਂ ਤੁਸੀਂ ਆਪੇ ਕਰਵਾ ਹੀ ਲੈਣਾ ਵਾ।
ਹੂੰ ਹੂੰ। ਓਏ ਆਹੋ, ਕੋਈ ਨਹੀਂ ਕੋਈ ਨਹੀਂ, ਉਹ ਹੈਗਾ ਮੁੰਡਾ ਸੋਹਣੀ ਮੇਰਾ ਵਗਬਾ, ਤੁਹਾਨੂੰ ਮੈਂ ਕਹਿੰਦਾ ਹੈਪੀ ਨੂੰ।
ਬਥੇਰੀ ਵਾਕਬੀ ਤੁਹਾਡੀ। ਆਹੋ ਆਹੋ, ਤਾਂ ਹੀ ਮੈਂ ਤੁਹਾਡੇ ਵੱਲ ਆਈ ਆ ਨਾ। ਮੈਂ ਕਿਹਾ ਚੱਲ ਮੈਂ ਆਈ ਤੇ ਡਰਦੀ ਡਰਦੀ, ਮੈਂ ਚੱਲ ਸਲਾਹ ਕਰਕੇ ਵੇਖਨੀ ਆ ਤੁਹਾਡੇ ਨਾਲ ਵੀ ਜੇ ਅਸੀਂ ਦਲਜੀਤ ਦਾ ਟਾਈਮ ਨਾਲ ਵਿਆਹ ਕਰ ਦਈਏ ਤੇ ਨਾਲੇ ਉਹ ਚੰਗਾ, ਧੀਆਂ ਟਾਈਮ ਨਾਲ ਆਪਣੇ ਘਰ ਚਲ ਜਾਣ ਤੇ ਚੰਗੀ ਗੱਲ ਵਾ।
ਆਹੋ, ਠੀਕ ਹੈ ਠੀਕ ਹੈ। ਚਲੋ ਇਸ ਤਰ੍ਹਾਂ ਵੀ ਸਲਾਹ ਕਰ ਲਓ ਸਾਰੇ ਜਣੇ, ਤੁਸੀਂ ਆਪਣੀ ਭੈਣ ਨਾਲ ਕਰ ਲਾ ਤੇ ਮੈਂ ਵੀ ਸੈਸ ਨਾਲ ਕਰ ਲਈਦਾ ਵਾ ਵੀ ਆਹ ਗੱਲ ਵਾ ਹੈਂ।
ਆਹੋ, ਉਹ ਤੇ ਮੈਨੂੰ ਅੱਗੇ ਕਹਿਣ ਡਿਆ ਮੰਮੀ ਨੂੰ ਕਾਲਜ ਤੋਂ ਹਟਾ ਲਓ, ਏਦਾਂ ਕਰੋ ਜਿੱਦਾਂ ਕਰੋ।
ਆਹੋ,
ਚੱਲ ਕੋਈ ਗੱਲ ਨਹੀਂ, ਉਹ ਵੀ ਸਿਆਣਾ ਵਾ, ਉਹ ਕਿਹੜਾ ਨਿਆਣਾ ਵਾ। ਤੁਹਾਡਾ ਪੁੱਤ ਜਿਹੜਾ, ਤੁਸੀਂ ਉਹਨੂੰ ਗੁੱਸੇ ਗਾਸੇ ਨਾ ਬਹੁਤਾ ਹੋਇਆ ਕਰੋ, ਮੁੰਡਾ ਸਾਡਾ ਚੰਗਾ ਵਾ।
ਉਹ ਤੇ ਗੱਲ ਵਾ। ਉਹ ਦੱਸਾਂ ਕੀ ਗੱਲ ਵਾ, ਗੁੱਸੇ ਹੋਣਾ ਪੈਂਦਾ, ਜੇ ਇੰਨਾ ਦਬਕਾ ਨਾ ਰੱਖਾਂ ਤੇ ਤੈਨੂੰ ਪਤਾ ਸਾਰਾ ਕੰਮ ਵਿਗੜ ਜਾਂਦਾ ਵਾ, ਠੀਕ ਨਹੀਂ? ਉਸ ਤਰ੍ਹਾਂ ਮਾੜਾ ਮੋਟਾ ਮੋਟਰਸਾਈਕਲ ਦੇ ਬਾਹਰ ਫੇਰਾ ਤੋਰਾ ਲਾ ਆਉਂਦਾ ਵਾ ਮੰਮੀ ਮੰਮੀ ਵੱਲ, ਤੇ ਇਹਦੇ ਜੇ ਮੈਂ ਇੰਨਾ ਕਰਨਾ ਨਾ ਨਾ ਕਰਾਂ, ਇਹ ਤੇ ਮੇਰੇ ਸਿਰ ਤੇ ਚੜ੍ਹ ਕੇ ਬਹਿ ਜੇ,
ਹੂੰ ਗੱਲ ਤੇ ਵੀ ਠੀਕ ਆ।
ਠੀਕ ਨਹੀਂ?
ਚੱਲ ਕੋਈ ਨਹੀਂ, ਬਾਕੀ ਮੈਂ ਕਰਨਾ ਫਿਰ ਕੰਮ ਧੰਦਾ। ਕੋਈ ਚਾਹ ਪੀਣੀ? ਚਾਹ ਬਣਾਦਾ?
ਉਹ ਚੱਲ ਚਾਹ ਪੀਤੀ ਪੀਤੀ ਆ, ਕੋਈ ਨਹੀਂ, ਮੈਂ ਜਾਣਾ ਪਿੰਡ ਕਿਤੇ ਕੰਮ ਆ, ਉੱਥੇ ਰਾਜੀਨਾਮਾ ਜਿਹਾ ਹੋਣਾ, ਮੈਂ ਤਾਂ ਹੀ ਨਹੀਂ ਪੱਗ ਲਾਈ।
ਅੱਛਾ ਅੱਛਾ, ਚੱਲ ਤੁਸੀਂ ਮਾਰੋ ਫੇਰਾ ਫਿਰ ਉਧਰ।
ਆਹੋ ਆਹੋ, ਉਹ ਤੇ ਮੈਂ ਹੁਣ ਉਧਰ ਨੂੰ ਚੱਲ ਜਾਣਾ ਵਾ ਤੇ ਉੱਥੋਂ ਆਣ ਕੇ ਫਿਰ ਵੇਹਨੇ ਰੋਟੀ ਪਾਣੀ ਦਾ ਹੈ।
ਹਾਂ ਹਾਂ, ਚਲੋ ਠੀਕ ਜੇ ਫਿਰ, ਹੈਂ ਮੈਂ ਵੇਖ ਲਾਂ ਕੋਈ ਕੰਮ ਧੰਦਾ।
ਆਹੋ ਚੰਗਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਗੱਲ ਤੇ ਕਿਤੇ ਨਾ ਕਿਤੇ ਜੀਵਨ ਦੀ ਵੀ ਠੀਕ ਆ ਹੈ, ਧੀ ਭੈਣ ਦੀ ਨਾ ਉਮਰ ਹੁੰਦੀ ਆ, ਤੇ ਜੇ ਉਮਰ ਲੰਘਾ ਕੇ ਸਾਰੇ ਕੰਮ ਕੀਤੇ ਤੇ ਹੱਦੋਂ ਲਾਂ ਤੁਹਾਡੇ ਪੈਸੇ ਟਕੇ ਦੀ ਕੀ ਕਰਨਾ ਅਸੀਂ ਹੈਂ। ਇਸ ਤਰ੍ਹਾਂ ਕਰਦੇ ਆ, ਕਿਤੇ ਲੱਭ ਕੇ ਨਾ ਬੰਦੇ ਚੰਗੇ ਤੇ ਰਿਸ਼ਤਾ ਕੁੜੀ ਦਾ ਕਰ ਹੀ ਦਿੰਦੇ ਆ, ਤੇ ਨਾਲ ਹੀ ਆਉਂਦੇ ਸਾਲ ਨੂੰ ਵਿਆਹ ਕਰ ਦਾਂਗੇ, ਹਨਾ? ਗੱਲ ਤੇ ਕੀਤੀ ਹੈ ਜਿਹਨੇ ਬੜੀ ਸਿਆਣੀ। ਚਲੋ ਇਸ ਤਰ੍ਹਾਂ ਸਹੀ ਸੀ ਮੱਤਾਂ ਹੁੰਦੀਆਂ, ਕੀ ਕਰਨਾ ਫਿਰ। ਇਹ ਆ ਵੀ ਭਰਾ ਸਮੇਂ ਤੋਂ ਆਉਂਦਾ ਵਾ ਡਰ, ਈਦ ਤੇ ਗਈ ਮੁੜ ਕੇ ਹੱਥ ਨਹੀਂ ਹੁੰਦੀ।